ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਦੋਸਤੋ, ਬੱਚਿਆਂ ਦੇ ਇਮਤਿਹਾਨ ਸ਼ੁਰੂ ਹੋ ਚੁੱਕੇ ਨੇ ਔਰ ਇਹਨਾਂ ਦਿਨਾਂ ਦੇ ਵਿੱਚ ਬੱਚੇ ਕਾਫੀ ਸਟ੍ਰੈਸ ਵਿੱਚ ਚਲੇ ਜਾਂਦੇ ਨੇ। ਜੋ ਕੁਝ ਯਾਦ ਕੀਤਾ ਹੁੰਦਾ ਹੈ, ਜਦੋਂ ਪੇਪਰ ਦੇ ਵਿੱਚ ਬੈਠਦੇ ਨੇ ਤਾਂ ਉਸ ਸਮੇਂ ਉਹ ਸਾਰਾ ਕੁਝ ਭੁੱਲ ਜਾਂਦਾ ਹੈ। ਕਾਰਨ ਕੀ ਹੁੰਦਾ ਹੈ? ਕਾਰਨ ਹੈ ਸਟ੍ਰੈਸ। ਇਸ ਸਟ੍ਰੈਸ ਤੋਂ ਬੱਚੇ ਕਿਵੇਂ ਬਚਣ ਤੇ ਜਿਹੜੇ ਮਾਪੇ ਨੇ ਉਹ ਬੱਚਿਆਂ ਦੇ ਨਾਲ ਕਿਵੇਂ ਜਿਹੜਾ ਆਪਣਾ ਬਿਹੇਵੀਅਰ ਹੈ ਉਹ ਰੱਖਣ ਤਾਂ ਕਿ ਬੱਚੇ ਸਟ੍ਰੈਸ ਵਿੱਚ ਨਾ ਜਾਣ, ਇਹ ਸਾਰਾ ਕੁਝ ਜਾਣਨ ਵਾਸਤੇ ਅਸੀਂ ਸਟੂਡੀਓ ਦੇ ਵਿੱਚ ਬੁਲਾਇਆ ਡਾਕਟਰ ਹਰਮੰਦਰ ਕੌਰ ਬੇਦੀ, ਐਮਡੀ ਸਾਈਕੈਟਰੀ ਨੂੰ, ਜੋ ਆਰਮੀ ਤੋਂ ਲੈਫਟੀਨੈਂਟ ਕਰਨਲ ਰਿਟਾਇਰ ਨੇ। ਉਹਨਾਂ ਦੇ ਨਾਲ ਅੱਜ ਇਸ ਵਿਸ਼ੇ ਦੇ ਉੱਤੇ ਚਰਚਾ ਕਰਾਂਗੇ ਤਾਂ ਜੋ ਬੱਚਿਆਂ ਨੂੰ ਸਟ੍ਰੈਸ ਤੋਂ ਮੁਕਤ ਕੀਤਾ ਜਾ ਸਕੇ। ਮੈਡਮ ਬੇਦੀ, ਤੁਹਾਡਾ ਧੰਨਵਾਦ ਹੈ ਜੀ ਸਟੂਡੀਓ ਵਿੱਚ ਪਹੁੰਚਣ ਤੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਧੰਨਵਾਦ ਹੈ।
ਸਤਿ
ਤੁਹਾਡੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਔਰ ਵਰਲਡ ਪੰਜਾਬੀ ਟੀਵੀ ਤੇ ਤੁਹਾਨੂੰ ਮੈਂ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਤੁਸੀਂ ਮੈਨੂੰ ਮੌਕਾ ਦਿੰਦੇ ਰਹਿੰਦੇ ਹੋ ਕਿ ਲੋਕਾਂ ਦੀ ਸਰਵਿਸ ਕਰ ਸਕਾਂ, ਮੈਂ ਉਹਨਾਂ ਨੂੰ ਮਾਰਗਦਰਸ਼ਨ ਕਰ ਸਕਾਂ ਕਿ ਆਪਾਂ ਤਣਾਅ ਤੋਂ ਕਿਸ ਤਰ੍ਹਾਂ ਮੁਕਤ ਹੋਣ, ਕਿਉਂਕਿ ਇੱਕ ਕਹਿੰਦੇ ਨਾ ਕਈਆਂ ਦਾ ਇੱਕ ਪਰਪਸ ਹੁੰਦਾ ਹੈ ਲਾਈਫ ਦਾ।
ਜੀ, ਜਿਵੇਂ ਮੈਂ ਸ਼ੁਰੂ ਚ ਕਿਹਾ ਇੰਟਰੋ ਦੇ ਵਿੱਚ, ਹੁਣ ਇਮਤਿਹਾਨ ਸ਼ੁਰੂ ਹੋ ਚੁੱਕੇ ਨੇ।
ਹਾਂਜੀ।
ਇਹਨਾਂ ਦਿਨਾਂ ਦੇ ਵਿੱਚ ਬੱਚੇ ਬਹੁਤ ਸਟ੍ਰੈਸ ਦੇ ਵਿੱਚ ਚਲੇ ਜਾਂਦੇ ਨੇ।
ਹਾਂਜੀ।
ਸਾਰੀ ਸਾਰੀ ਰਾਤ ਪੜ੍ਹਦੇ ਨੇ, ਪੜ੍ਹਨ ਤੋਂ ਬਾਅਦ ਜਦੋਂ ਪੇਪਰ ਵਿੱਚ ਜਾਂਦੇ ਨੇ ਤੇ ਸਾਰਾ ਕੁਝ ਭੁੱਲ ਜਾਂਦੇ ਆ।
ਸਹੀ।
ਇਹ ਵਜ੍ਹਾ ਕੀ ਆ ਤੇ ਇਸ ਵਜ੍ਹਾ ਤੋਂ ਕਿਵੇਂ ਬਚਿਆ ਜਾ ਸਕਦਾ?
ਤੇ ਇਹ ਟੌਪਿਕ ਜਿਹੜਾ ਅਸੀਂ ਜਿਸ ਤੇ ਗੱਲ ਕਰ ਰਹੇ ਹਾਂ, ਇਹ ਬਹੁਤ ਚੰਗਾ ਟੌਪਿਕ ਹੈ, ਕਿਉਂਕਿ ਜ਼ਿਆਦਾਤਰ ਕੀ ਹੁੰਦਾ ਕਿ ਅਸੀਂ ਬਹੁਤ ਪਹਿਲੇ ਗੱਲ ਕਰ ਦਿੰਦੇ ਆ, ਉਹ ਵੀ ਲੋੜ ਹੈ ਕਿ ਜਦੋਂ ਪੀਰੀਅਡ ਹੈਗਾ ਕਿਸ ਤਰ੍ਹਾਂ ਪੜ੍ਹਨਾ ਹੈ, ਪਰ ਜਦ ਸ਼ੁਰੂ ਹੋ ਗਿਆ ਐਗਜ਼ਾਮ ਉਸ ਵੇਲੇ ਵੀ ਤੇ ਤਣਾਅ ਨੂੰ ਕੰਟਰੋਲ 'ਚ ਰੱਖਣਾ ਹੈ।
ਹੂੰ ਜੀ। ਬਿਲਕੁਲ ਬਿਲਕੁਲ। ਜ਼ਰੂਰੀ ਹੈ।
ਤੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੂਰੇ ਸਾਲ ਹੀ ਪੜ੍ਹਦੇ ਨੇ, ਸਾਰੀ ਮਿਹਨਤ ਕਰਦੇ ਨੇ, ਪਰ ਫਿਰ ਤਣਾਅ ਜਾ ਕੇ ਫਿਰ ਫਿਰ ਉਸਦਾ ਇਫੈਕਟ ਉਲਟਾ ਪੈ ਜਾਂਦਾ।
ਹੂੰ ਜੀ।
ਹੁਣ ਤੁਸੀਂ ਇੱਕ ਗੱਲ ਕਹੀ, ਸਾਰੀ ਸਾਰੀ ਰਾਤ ਪੜ੍ਹਦੇ ਨੇ।
ਬਿਲਕੁਲ।
ਹੁਣ ਕੋਈ ਬੱਚੇ ਸੋਚਣਗੇ ਜਾਂ ਕੋਈ ਮਾਪਿਓ ਵੀ ਸੋਚਣਗੇ ਕਿ ਵੀ ਸਾਰੀ ਇੱਕ ਇੱਕ ਦੋ ਦਿਨ ਜਿੰਨੇ ਵੀ ਪੇਪਰ ਤੇ ਗੈਪ ਹੈ, ਇਹ ਸਾਰੀ ਰਾਤ ਪੜ੍ਹ ਲਿੱਤਾ ਤਾਂ ਕੀ ਹੁੰਦਾ ਹੈ, ਪੜ੍ਹਨ ਤੋਂ ਇਹਨਾਂ ਨੂੰ
ਹੂੰ ਜੀ। ਹਾਂ, ਵੀ ਟਾਈਮ ਇਹੀ ਪੇਪਰਾਂ ਦਾ ਟਾਈਮ ਹੈ।
ਇਹ ਤੇ ਹੁਣ ਇਸ ਦੇ ਬਾਅਦ ਤੇ ਐਗਜ਼ਾਮ ਖਤਮ ਹੋਣੇ ਹੀ ਹੋਣੇ।
ਜੀ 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 ਬਿਲਕੁਲ।
ਤੇ ਕੀ ਹੁੰਦਾ ਹੈ ਕਿ ਅਸੀਂ ਪੂਰਾ ਦਿਨ ਜੋ ਜੋ ਅਸੀਂ ਪੜ੍ਹਿਆ ਹੈ ਨਾ, ਤੋ ਉਸ ਨੂੰ ਫਿਰ ਮੈਮਰੀ ਜਾਣ ਵਾਸਤੇ ਨਾ ਟਾਈਮ ਚਾਹੀਦਾ।
ਹੂੰ ਜੀ ਜੀ
ਤੇ ਹਾਂਜੀ।
ਗੈਪ ਚਾਹੀਦਾ। ਜੀ।
ਤੇ ਅਸੀਂ ਫਿਰ ਮੈਕਸਿਮਮ ਜਿਹੜਾ ਉਹ ਮੈਮਰੀ ਸ਼ਾਰਟ ਜਿਹੜੀ ਅਸੀਂ ਪੜ੍ਹੀ ਹੈ, ਉਹ ਲੌਂਗ ਟਰਮ ਮੈਮਰੀ, ਮਤਲਬ ਉਹ ਕੰਸੋਲੀਡੇਟ ਹੋ ਕੇ ਉਹ ਮੈਮਰੀ ਬਣ ਜਾਏ,
ਜੀ।
ਤੇ ਉਸ ਨੂੰ ਵਾਸਤੇ ਰੈਸਟ ਚਾਹੀਦਾ ਹੈ, ਰਾਤ ਦੀ ਨੀਂਦਰ ਪੂਰੀ ਚਾਹੀਦੀ ਹੈਗੀ, ਬ੍ਰੇਨ ਨੂੰ ਰੈਸਟ ਚਾਹੀਦਾ ਹੈਗਾ।
ਹੂੰ ਜੀ।
ਉਹ ਮਤਲਬ ਉਹ ਸਾਡੇ ਬਾਡੀ ਦਾ ਪਾਰਟ ਹੈ, ਉਹ ਵੀ ਮਸ਼ੀਨ ਨਹੀਂ ਹੈਗੀ ਕਿ ਭਈ ਚਲਦੀ ਰਹੇ, ਚਲੋ ਇੱਕ ਦਿਨ ਅਸੀਂ ਪੂਰਾ ਟਾਈਮ ਚਲਾ ਦਿੱਤਾ ਤੇ ਕੀ ਹੋਏਗਾ।
ਹੂੰ ਹੂੰ ਮਸ਼ੀਨ ਵੀ ਲਗਾਤਾਰ ਚੱਲਦੀ ਰਹੇ ਤੇ ਉਹਦੇ ਲਈ ਵੀ ਉਹਨੂੰ ਵੀ ਰੈਸਟ ਚਾਹੀਦਾ ਹੁੰਦਾ।
ਉਹ ਉਹ ਯੈਸ, ਉਹਨੂੰ ਵੀ ਰੈਸਟ ਚਾਹੀਦਾ।
ਹੂੰ
ਤੇ ਮੈਮਰੀ ਪੂਰੀ ਬਣਨ ਵਾਸਤੇ ਜਿਹੜਾ ਤੁਸੀਂ ਪੜ੍ਹਿਆ ਹੈਗਾ, ਤੁਹਾਨੂੰ ਉਸ ਸਮੇਂ ਤੇ ਯਾਦ ਹੈਗਾ, ਪਰ ਉਸ ਸਮੇਂ ਉਹ ਲੌਂਗ ਟਰਮ ਮੈਮਰੀ ਜਾਣ ਵਾਸਤੇ ਬ੍ਰੇਨ ਨੀਡਸ ਰੈਸਟ।
ਤੁਹਾਡਾ ਮਤਲਬ ਹੈ ਜਿਹੜਾ ਮੈਮਰੀ, ਲੌਂਗ ਟਰਮ ਮੈਮਰੀ ਦੇ ਵਿੱਚ ਰਜਿਸਟਰਡ ਹੋਣਾ ਆ, ਤੇ ਅਸੀਂ ਉਹਨੂੰ ਟਾਈਮ ਹੀ ਨਹੀਂ ਦਿੰਦੇ ਰਜਿਸਟਰਡ ਹੋਣ ਵਾਸਤੇ।
ਹਾਂਜੀ, ਨਹੀਂ ਨਹੀਂ ਦਿੰਦੇ।
ਜੀ।
ਤੇ ਫਿਰ ਅਸੀਂ ਪੂਰੇ ਸਾਲ ਤੇ ਪੜ੍ਹਿਆ ਹੈਗਾ, ਪਰ ਉਸਦਾ ਅਗਰ ਅਸੀਂ ਮਤਲਬ ਇਸੀ ਤਰੀਕੇ ਨਾਲ ਪੜ੍ਹਿਆ ਜਾਂ ਕਿਸ ਤਰੀਕੇ ਨਾਲ ਪੜ੍ਹਿਆ, ਉਹ ਪੜ੍ਹਨ ਦੇ ਵੀ ਤਰੀਕੇ ਹੁੰਦੇ ਨੇ, ਉਹ ਆਪਾਂ ਬਾਅਦ 'ਚ ਗੱਲ ਕਰਾਂਗੇ।
ਹੂੰ ਜੀ।
ਪਰ ਹੁਣ ਜਿਹੜਾ ਇਹ ਵੇਲਾ ਹੈਗਾ ਤਾਂ ਸਾਨੂੰ ਸਮਝਣਾ ਹੈਗਾ ਕਿ ਜੋ ਅਸੀਂ ਪੜ੍ਹਿਆ ਹੈਗਾ, ਕਿਉਂਕਿ ਅਸੀਂ ਹੁਣ ਇੰਪੋਰਟੈਂਟ ਚੀਜ਼ਾਂ ਜਾਂ ਜੋ ਸਾਨੂੰ ਮੁਸ਼ਕਿਲ ਲੱਗਦੀਆਂ ਜ਼ਿਆਦਾ ਉਸ 'ਤੇ ਫੋਕਸ ਕਰਦੇ ਹਾਂ, ਤੇ ਫਿਰ ਉਸਦਾ ਜਿਹੜਾ ਮੈਮਰੀ ਬਣਨੀ ਹੈਗੀ ਉਸ ਵਾਸਤੇ ਬ੍ਰੇਨ ਨੂੰ ਰੈਸਟ ਚਾਹੀਦਾ, ਬ੍ਰੇਨ ਨੂੰ ਟਾਈਮ ਚਾਹੀਦਾ।
ਹੂੰ
ਜੇ ਆਪਾਂ ਪੜ੍ਹੀ ਗਏ, ਪੜ੍ਹੀ ਗਏ, ਪੜ੍ਹੀ ਗਏ, ਸਾਨੂੰ ਲੱਗੇਗਾ ਅੱਛਾ ਅਸੀਂ ਆਪਣਾ ਕੰਮ ਤੇ ਕਰ ਰਹੇ ਹਾਂ, ਪਰ ਉਹ ਕੰਮ ਫਿਰ ਉਹੀ ਹੁੰਦਾ ਹੈ ਕਿ ਬਾਅਦ ਜਾ ਕੇ ਫਿਰ ਉਹ ਬਲੌਕ ਹੋ ਗਿਆ ਜੀ, ਮੈਂ ਮੈਨੂੰ ਯਾਦ ਨਹੀਂ ਰਿਹਾ, ਜਾਂ ਵਾਪਸ ਆ ਕੇ ਜਦ ਸਟ੍ਰੈਸ ਕਮ ਹੋ ਜਾਂਦਾ ਹੈ, ਉਹ ਮੈਨੂੰ ਮੈਨੂੰ ਹੁਣ ਤੇ ਯਾਦ ਆ ਗਿਆ, ਉਸ ਸਮੇਂ ਕਿਉਂ ਨਹੀਂ ਯਾਦ ਆਇਆ।
ਹੂੰ ਹੂੰ
ਇਸ ਵਾਸਤੇ ਹੁੰਦਾ ਹੈ ਕਿ ਜਦ ਤੁਸੀਂ ਨਹੀਂ ਸੋਗੇ ਤਾਂ ਉਹ ਬਾਡੀ ਵਾਸਤੇ ਫਿਜ਼ੀਕਲ ਸਟ੍ਰੈਸ ਹੈ।
ਮਤਲਬ ਜਿਹੜੀ ਨੀਂਦ ਆ ਪੂਰੀ ਕਰਨੀ ਚਾਹੀਦੀ।
ਹਾਂ, ਨੀਂਦ ਪੂਰੀ ਕਰਨੀ ਹੈ, ਉਸ ਵਿੱਚ ਕੋਈ ਦੋ ਰਾਏ ਨਹੀਂ ਹੈਗੇ।
ਜੇ ਅੱਠ ਘੰਟੇ ਆ ਤਾਂ ਘੱਟੋ ਘੱਟ ਛੇ ਘੰਟੇ ਜ- ਜਿਹੜੇ ਨੇ ਉਹ ਤਾਂ ਸੌਣ ਲਈ ਜ਼ਰੂਰੀ ਹੈ।
ਹਾਂਜੀ, ਸੋਣਾ ਹੀ ਸੋਣਾ ਹੈ, ਰੈਸਟ ਲੈਣਾ ਹੀ ਲੈਣਾ ਹੈ।
ਹੂੰ ਜੀ।
ਤੇ ਇੱਕ ਰਾਤ ਦੀ ਨੀਂਦਰ ਵੀ ਬਹੁਤ ਇੰਪੋਰਟੈਂਟ ਹੈਗੀ।
ਬਿਲਕੁਲ।
ਸਵੇਰੇ ਵੀ ਆਪਾਂ ਰੈਸਟ ਲੈਣਾ, ਉਹ ਨਹੀਂ ਹੈਗੀ ਗੱਲ, ਪਰ ਨੀਂਦਰ ਦਾ ਜਿਹੜਾ ਕੁਦਰਤ ਦਾ ਸਮਾਂ, ਅਸੀਂ ਰਾਤੀ ਸੌਂਦੇ ਹਾਂ, ਤਾਂ ਰਾਤੀ ਸਾਨੂੰ ਸੋਣਾ ਹੈਗਾ।
ਹੂੰ ਬਿਲਕੁਲ।
ਔਰ ਸੋਣਾ ਮਤਲਬ ਇਹ ਨਹੀਂ ਕਿ ਵੀ ਆਪਾਂ ਦਿਮਾਗ 'ਚ ਕੁਐਸਚਨ ਜਾਂ ਕੁਛ ਜਾਂ ਉੱਠ ਉੱਠ ਕੇ ਚੀਜ਼ਾਂ ਦੇਖ ਰਹੇ। ਸਾਨੂੰ ਅਗਰ ਅਸੀਂ ਜਿਹੜੇ ਬੱਚੇ ਪ੍ਰੋਪਰ ਨੀਂਦਰ ਲੈਂਦੇ ਨੇ, ਉਹ ਤੁਹਾਨੂੰ ਦੱਸਣਗੇ ਕਿ ਦੇ do better.
ਹੂੰ ਹਾਂ, ਉਹ ਤੁਹਾਡਾ ਮਤਲਬ ਇਹ ਆ ਕਿ ਜਦੋਂ ਬੱਚੇ ਨੇ ਸੌਣਾ ਆ ਉਦੋਂ ਉਹਨੂੰ ਛੱਡ ਦੇਣਾ ਜਿਹੜਾ ਪੜਿਆ ਹੋਇਆ, ਉਹਨੂੰ ਦਿਮਾਗ 'ਚ ਅਹ, ਘੁੰਮਣ ਨਹੀਂ ਦੇਣਾ।
ਹਾਂਜੀ, ਨਹੀਂ, ਰੈਸਟ ਜਿਸ ਤਰ੍ਹਾਂ ਆਪਾਂ ਰੋਜ਼ ਸੌਂਦੇ ਹਾਂ, ਉਸੀ ਤਰ੍ਹਾਂ ਦਾ ਰੋਜ਼ ਦਾ ਰੈਸਟ ਦਿਮਾਗ ਨੂੰ ਚਾਹੀਦਾ ਹੈ, ਤਾਂ ਉਸੀ ਤਰ੍ਹਾਂ ਦਾ ਰੈਸਟ
ਹੂੰ ਹਾਂ, ਕਈ ਵਾਰੀ ਬੱਚੇ ਜਿਹੜੇ ਨੇ ਨੇ ਉਹ ਜਦੋਂ ਸੌਂਦੇ ਨੇ ਉਦੋਂ ਵੀ ਉਹਨਾਂ ਨੂੰ ਉਹ ਚੀਜ਼ ਯਾਦ ਆਉਂਦੀ ਰਹਿੰਦੀ ਆ ਵੀ ਮੈਂ ਕੀ ਪੜਿਆ ਤੇ ਅੱਗੇ ਮੈਂ ਕੀ ਕਰਨਾ।
ਹੈ।
ਉਹ ਅਹ, ਜਿਹੜਾ ਸਾਰਾ ਉਲਝਣ 'ਚ ਪੈ ਕੇ ਉਹ ਸਗੋਂ ਭੁੱਲ ਜਾਂਦੇ ਆ ਪਹਿਲਾਂ ਵਾਲਾ।
ਹਮ ਹਮ ਹਾਂਜੀ, ਤੇ ਬੱਚਿਆਂ ਨੂੰ ਇਹ ਸਮਝਣਾ ਹੈਗਾ ਕਿ ਸ਼ੁਰੂਆਤ ਤੋਂ ਤੇ ਹੁਣ ਹੁਣ ਵੀ ਲੇਟ ਨਹੀਂ ਹੈ ਕਿ ਜਦ ਅਸੀਂ ਸੋਏ, ਕਿਉਂਕਿ ਐਜ਼ ਅ ਸਾਈਕੈਟ੍ਰਿਸਟ ਇੱਕ ਮਨੋਚਿਕਿਤਸਕ ਆ ਕੇ ਤੁਹਾਨੂੰ ਦੱਸ ਰਿਹਾ ਹੈ ਕਿ ਜਦ ਤੁਸੀਂ ਨੀਂਦਰ ਲੈ ਰਹੇ ਹੋ ਤਾਂ ਟੇਕ ਯੋਰ ਫੁੱਲ ਸਲੀਪ, ਉਸ ਨਾਲ you will see ਕਿ you will do better.
ਹੂੰ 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 ਹੂੰ।
ਤੇ ਜਿਹੜੇ ਬੱਚੇ ਪ੍ਰੋਪਰਲੀ ਸੌਂਦੇ ਹਨ, ਪ੍ਰੋਪਰਲੀ ਖਾਂਦੇ ਹਨ, ਪ੍ਰੋਪਰਲੀ ਰੈਸਟ ਲੈਂਦੇ ਹਨ, they are ਉਹ ਬੱਚੇ ਹੁੰਦੇ ਜੋ ਜ਼ਿਆਦਾ ਬੈਟਰ ਕਰਦੇ ਨੇ।
ਇਹਦੇ ਲਈ ਕਿਵੇਂ ਟਾਈਮ ਟੇਬਲ ਬਣਾਉਣ? ਆਪਣੀ ਨੀਂਦ ਵੀ ਪੂਰੀ ਕਰਨੀ ਆ, ਜਿਹੜਾ ਸਬਜੈਕਟ ਹੈ, ਜਿਹਦਾ ਪੇਪਰ ਹੈ, ਉਹ ਵੀ ਤਿਆਰ ਕਰਨਾ, ਤੇ ਇਹਦਾ ਟਾਈਮ ਟੇਬਲ ਕਿਵੇਂ ਬਣਾਉਣ ਬੱਚੇ?
देख, एक तो अपने को देखना है कि उस बच्चे ਨੂੰ देखना है कि कितना टाइम है। कभी एग्जाम्स में दो तीन दिन होते हैं, कभी एक के बाद एक होता है, तो फिर हमारा टाइम टेबल उसके मुताबिक जाएगा, हमारी स्टडी भी उसके मुताबिक जाएगी।
हम्म। एक के बाद एक। हम्म। जी।
टाइम है, आप रिवाइज कर सकते हो पूरा, वेरी नहीं नहीं कर सकते पूरा रिवाइज तो टेन इयर्स पेपर्स के जो क्वेश्चंस हैं और जो आपको हार्ड लगता है, सबसे पहले आप टेन इयर्स पेपर्स पे फोकस करो।
जी। हम्म। ਓਕੇ।
वो हो गया अगर आपका, तो जो हार्ड लगता है अगर टाइम नहीं है तो, और अगर टाइम है तो फिर आप टेन इयर्स पेपर्स, फिर जो ਹਾਰਡ ਹਾਂ, ਔਖਾ ਲੱਗਦਾ ਹੈ।
ਹੂੰ। ਹਾਰਡ ਤੋਂ ਮਤਲਬ ਤੁਹਾਡਾ ਵੀ ਜਿਹੜਾ ਔਖਾ ਲੱਗਦਾ। ਹੂੰ।
ਕੁਝ ਚੀਜ਼ਾਂ ਹੁੰਦੀਆਂ ਹਰ ਸਬਜੈਕਟ ਸਾਨੂੰ ਸੌਖੀਆਂ ਲੱਗਦੀਆਂ, ਕੁਝ ਚੀਜ਼ਾਂ ਹੁੰਦੀ ਇੱਕ ਸਬਜੈਕਟ ਸਾਨੂੰ ਔਖੀ ਲੱਗਦੀ ਹੈ।
ਜੀ ਜੀ।
ਤੇ ਦਸ ਸਾਲ ਦੇ ਕੁਐਸਚਨ ਆਪਾਂ ਕਰ ਲਿੱਤੇ ਤਾਂ That is ਮਤਲਬ
ਹੂੰ। ਦਸ ਸਾਲ ਦੇ test paper, exam paper, ਉਹਨਾਂ ਤੋਂ ਤਿਆਰੀ ਕਰਨਾ।
exam paper, ਹਾਂਜੀ, ਉਹਨਾਂ ਤੋਂ ਤਿਆਰੀ ਕਰਨੀ ਜੇ ਨਹੀਂ ਟਾਈਮ ਹੈਗਾ ਬਿਲਕੁਲ, ਜਿਸ ਤਰ੍ਹਾਂ ਕੱਲ੍ਹ ਹੀ ਹੈਗਾ, ਤੋ ਉਸ ਵਿੱਚੋਂ ਜਿਹੜੇ ਬਹੁਤ ਕਾਮਨ ਕੁਐਸਚਨਸ ਹੋ ਜਾਣਗੇ ਤੇ ਉਹ ਉਹ ਸਾਡੇ ਕੱਢਦੇ ਜਾਣਗੇ ਤੇ ਪਿਛਲੇ ਦਸ ਸਾਲ ਜਿੰਨੇ ਕੀਤੇ ਹੈਗੇ ਕੁਐਸਚਨਸ ਆਏ ਹੈਗੇ ਤੇ ਉਹਨਾਂ ਵਿੱਚੋਂ ਹੀ ਮੈਕਸਿਮਮ ਆਉਂਦੇ ਨੇ।
ਓਕੇ। ਹੂੰ। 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 ਓਕੇ।
ਫਿਰ ਜੇ ਟਾਈਮ ਹੈਗਾ ਤਾਂ ਫਿਰ ਜਿਹੜੇ ਔਖੇ, ਜਿਹੜਾ ਉਸ ਸਬਜੈਕਟ ਤੋਂ ਸਾਨੂੰ ਔਖਾ ਲੱਗਦਾ ਹੈ ਨਾ ਪਾਰਟ, ਉਸ ਤੇ ਜਾਣਾ ਹੈ।
ਹੂੰ।
ਔਰ ਫਿਰ ਟਾਈਮ ਹੈਗਾ ਤਾਂ ਫਿਰ ਅਸੀਂ ਕਿਸ ਤਰ੍ਹਾਂ ਪੜ੍ਹਨਾ ਹੈ।
ਜੀ।
ਜਿਸ ਤਰ੍ਹਾਂ ਕਦੀ ਕਦੀ ਚਾਰ ਪੰਜ ਛੁੱਟੀਆਂ ਵੀ ਹੋ ਜਾਂਦੀਆਂ ਤੇ ਜਾਂ ਤੇ ਫਿਰ ਅਸੀਂ ਉਸ ਵੇਲੇ ਕੀ ਕਰਨਾ ਹੈ ਕਿ ਆਪਾਂ ਹਰ ਅੱਧੇ ਘੰਟੇ ਪੜ੍ਹਨਾ ਹੈ, ਪੱਚੀ ਮਿੰਟ ਪੜ੍ਹਨਾ ਹੈ ਤੇ ਪੰਜ ਮਿੰਟ ਅਸੀਂ ਰਿਲੈਕਸ ਕਰਨਾ ਹੈ।
ਹੂੰ। ਹੂੰ। ਓਕੇ।
ਉਸ ਰਿਲੈਕਸ ਵਿੱਚ ਅਸੀਂ ਮਤਲਬ ਪੜ੍ਹਾਈ ਦਾ ਕੁਛ ਨਹੀਂ ਕਰਨਾ, ਜੋ ਵੀ ਤੁਹਾਨੂੰ ਚੰਗਾ ਲੱਗਦਾ ਹੈ, ਚਾਹੇ ਅਸੀਂ ਥੋੜ੍ਹਾ ਵਾਕ ਕਰ ਲੈਣ, ਟੁਰਨਾ ਫਿਰਨਾ ਵੀ ਬਹੁਤ ਜ਼ਰੂਰੀ ਹੈ, movement is very much required.
ਹੂੰ। ਬਿਲਕੁਲ ਬਿਲਕੁਲ। ਹੂੰ।
ਤੇ ਜਾਂ ਫਿਰ ਅਸੀਂ ਇੱਕ ਸਾਈਕਲ ਦਾ ਚੱਕਰ ਮਾਰਾਂ, ਹੈ ਨਾ, ਜਾਂ ਫਿਰ ਗਾਰਡਨ 'ਚ ਬਹਿ ਕੇ ਜਾਂ ਮਾਂ ਪਿਓ ਨਾਲ ਗੱਪਾਂ ਮਾਰ ਲੈਣ, ਪਰ ਉਹ ਗੱਪਾਂ ਹੋਣੇ ਚਾਹੀਦੇ ਮਾਂ, ਹਾਂ ਬਿਲਕੁਲ ਫਰੀ, ਬਰਡਨ ਨਹੀਂ।
ਹੂੰ। ਹੂੰ। ਬਿਲਕੁਲ ਫ੍ਰੀ ਹੋ ਕੇ, ਮਤਲਬ ਉਹ ਉਹ- ਉਹਦਾ ਬਰਡਨ ਨਹੀਂ ਹੋਣਾ ਚਾਹੀਦਾ।
ਉਸ ਪੰਜ ਮਿੰਟ, ਇਹ ਪੰਜ ਹੀ ਮਿੰਟ ਹੈਗੇ, ਪਰ ਤੇ ਪੰਜ ਮਿੰਟ ਵਿੱਚ ਫਿਰ ਸਾਨੂੰ ਐਗਜ਼ਾਮ ਨੂੰ ਛੱਡਣਾ ਹੈਗਾ, ਪੜ੍ਹਾਈ ਨੂੰ ਛੱਡਣਾ ਹੈਗਾ, ਜੋ ਮਰਜ਼ੀ।
ਹੂੰ। ਉਹ ਉਦੋਂ ਉਸ ਟਾਈਮ, ਹਾਂ ਬਿਲਕੁਲ, ਐਗਜ਼ਾਮ ਦੀ ਸੋਚਣਾ ਵੀ ਨਹੀਂ।
ਹਾਂ, ਕੁਛ ਖਾਣਾ, ਹਾਂ ਖਾਣ ਦਾ ਮਨ ਕਰ ਰਿਹਾ ਖਾ ਲਓ,
ਹੂੰ।
ਫਰੈਂਡ ਹੈ, ਮਤਲਬ ਘਰ ਵਾਲਿਆਂ ਨਾਲ ਗੱਲ ਕਰ ਲਓ, ਨਾਰਮਲ ਗੱਲ ਕੋਈ ਵੀ, ਜਾਂ ਕੋਈ ਮਿਊਜ਼ਿਕ ਤੁਹਾਨੂੰ ਚੰਗਾ ਲੱਗਦਾ ਹੈ, ਉਹ ਸੁਣ ਲਓ।
ਹੂੰ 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 ਜੀ
ਫਿਰ ਇਸ ਤਰ੍ਹਾਂ ਹਰ ਪੱਚੀ ਮਿੰਟ ਇਸ ਤਰ੍ਹਾਂ ਕਰਕੇ ਅਸੀਂ ਪੰਜ ਵਾਰ ਕਰ ਲਿੱਤਾ।
ਹੂੰ
ਫਿਰ ਉਸ ਦੇ ਬਾਅਦ ਜਦ ਅਸੀਂ ਕਰਾਂਗੇ ਤੇ ਪੂਰਾ ਅੱਧਾ ਘੰਟਾ ਰੈਸਟ ਲੈਣਾ।
ਜਦੋਂ ਤੁਸੀਂ ਕਿਹਾ ਵੀ ਮਿਊਜ਼ਿਕ ਸੁਣ ਲੈਣ, ਇੱਥੇ ਕੀ ਜਿਹੜੇ ਮਾਪੇ ਨੇ ਉਹ ਉਹਨਾਂ ਨੂੰ ਇੱਕ ਕਮਰੇ 'ਚ ਹੀ ਬੰਦ ਕਰ ਦਿੰਦੇ ਨੇ, ਟੀਵੀ ਨਹੀਂ ਚਲਾਉਣ ਦਿੰਦੇ।
ਹਾਂਜੀ। ਹਾਂਜੀ।
ਜੇ ਗੀਤ ਚਲਾ ਰਿਹਾ ਬੱਚਾ ਤਾਂ ਉਹ ਕਹਿਣਗੇ ਪੜ੍ਹ ਲੈ, ਉਹ ਜ਼ੋਰ ਦੇ ਦੇ ਕੇ ਕਹਿਣਗੇ ਵੀ ਆਹ ਹੀ ਟਾਈਮ ਹੈ ਤੇਰੇ ਕੋਲ, ਪੜ੍ਹ ਲੈ।
ਹਾਂਜੀ।
ਫਿਰ ਉਹ ਬੱਚਾ ਜਦੋਂ ਸੌਣ ਦਾ ਟਾਈਮ ਹੁੰਦਾ, ਉਦੋਂ ਉਹਨੂੰ ਕੌਫੀ ਬਣਾ ਕੇ ਦੇ ਦਿੰਦੇ ਵੀ ਕੌਫੀ ਪੀ ਲੈ, ਤੈਨੂੰ ਨੀਂਦ ਨਹੀਂ ਆਏਗੀ, ਫਿਰ ਪੜ੍ਹਨਾ ਸ਼ੁਰੂ ਕਰ ਦੇ।
ਹਾਂਜੀ। ਫਿਰ ਪੜ੍ਹਨਾ ਸ਼ੁਰੂ।
ਤੇ ਉਹ ਸਾਰੀ ਸਾਰੀ ਰਾਤ ਹੀ ਪੜ੍ਹਦਾ ਰਹਿੰਦਾ।
ਬਿਲਕੁਲ ਸਹੀ ਗੱਲ ਹੈ। ਇਸ ਵਾਸਤੇ ਇਹ ਪ੍ਰੋਗਰਾਮ ਦੋਨੋਂ ਮਾਂ ਪਿਓ ਤੇ ਬੱਚਿਆਂ ਵਾਸਤੇ ਹੈਗਾ।
ਜੀ ਜੀ
ਤੇ ਜੇ ਜੇ ਬੱਚਾ ਪੰਜ ਮਿੰਟ ਤੁਹਾਡਾ ਮਿਊਜ਼ਿਕ ਸੁਣ ਲਏਗਾ ਜਾਂ ਟੀਵੀ ਦਾ ਚਲੋ ਕੁਛ ਕੋਈ ਮੈਚ ਆ ਰਿਹਾ ਹੈ ਜਾਂ ਜੋ ਵੀ ਹੈਗਾ ਦੇਖ ਲੇਗਾ, ਓਲਡ ਹੀ ਦੇਖ ਲੇਗਾ ਜਾਂ ਕੋਈ ਸੀਰੀਅਲ ਦਾ ਪਾਰਟ ਜੋ ਵੀ ਆ ਰਿਹਾ ਉਸ ਸਮੇਂ ਦੇਖ ਲੇਗਾ।
ਜੀ ਹੂੰ
ਤੇ ਇਹ ਪੰਜ ਮਿੰਟ ਜਿਹੜੇ ਹੈਗੇ ਇਹ, ਯੈਸ, ਬਿਲਕੁਲ ਸਹੀ।
ਉਹ ਗੈਪ ਜਿਹੜਾ ਗੈਪ ਦੇਣਾ।
ਉਹ ਬ੍ਰੇਨ ਨੂੰ ਜਿਹੜਾ ਮੈਂ ਕਿਹਾ ਨਾ ਕਿ ਸਵੇਰੇ ਵੀ ਰੈਸਟ ਚਾਹੀਦਾ ਹੈ, ਤੇ ਉਹ ਉਹ ਇਸ ਤਰ੍ਹਾਂ ਹੀ ਤੇ ਮਿਲੇਗਾ।
ਹਾਂ ਜੀ ਬਿਲਕੁਲ ਬਿਲਕੁਲ।
ਤੇ ਜੇ ਤੁਸੀਂ ਬੋਲੋ ਕਿ ਪੜ੍ਹੀ ਜਾਏ, ਪੜ੍ਹੀ ਜਾਏ, ਪੜ੍ਹੀ ਜਾਏ, ਉਹ ਫਿਰ ਉਹ ਤੇ ਬ੍ਰੇਨ ਤੁਸੀਂ ਪੜ੍ਹੀ ਜਾ ਰਹੇ ਹੋ, ਉਹ ਰੈਸਟ ਹੋ ਕੇ ਬ੍ਰੇਨ ਦੀ ਉੱਥੇ ਮੈਮਰੀ 'ਚ ਨਹੀਂ ਜਾ ਰਿਹਾ ਹੈਗਾ, ਨਹੀਂ ਰਜਿਸਟਰ ਹੋ ਰਿਹਾ।
ਹੂੰ ਉਹ ਰਜਿਸਟਰਡ ਨਹੀਂ ਹੋ ਰਿਹਾ।
ਔਰ ਫਿਰ ਨਾਲ ਕੀ ਹੈ, ਫਿਜ਼ੀਕਲ ਸਟ੍ਰੈਸ ਤੁਹਾਡੀ ਬਾਡੀ ਤੇ ਪੈ ਰਿਹਾ, ਸਟ੍ਰੈਸ।
ਹੂੰ ਹਾਂ, ਫਿਜ਼ੀਕਲ ਮਾਨਸਿਕ ਦੇ ਨਾਲ ਨਾਲ ਫਿਜ਼ੀਕਲੀ ਵੀ ਪੈ ਰਿਹਾ।
ਹਾਂਜੀ। ਤੇ ਫਿਰ ਉਹ ਕੋਰਟੀਸੋਲ ਜੇ ਵਧੇਗਾ ਤੇ ਤਣਾਅ ਤੇ ਵਧੇ ਵਧੇਗਾ ਹੀ ਵਧੇਗਾ।
ਜੀ ਜੀ ਜੀ
ਤੇ ਤੁਸੀਂ ਥੋੜਾ ਜਿਹਾ ਪੰਜ ਮਿੰਟ ਤੁਸੀਂ ਰੈਸਟ ਲੈ ਲੋਗੇ ਨਾ, ਤੇ ਤੁਹਾਡੀ ਜਿਹੜੀ ਪੜ੍ਹਾਈ ਦਾ ਉਹ ਹੈਗਾ ਨਾ ਸਪੀਡ ਵੀ ਵਧੇਗੀ।
ਹੂੰ
ਤੇ ਜੇ ਤੁਸੀਂ ਲਗਾਤਾਰ ਬੈਠੇ ਰਹੋਗੇ ਨਾ, ਤੇ ਆਫਟਰ ਸਮ ਟਾਈਮ ਇੰਨਾ ਥਕਾਵਟ ਹੋ ਜਾਏਗੀ ਕਿ ਉਹੀ ਚੀਜ਼ ਤੁਹਾਨੂੰ ਪੜ੍ਹਨ 'ਚ ਬਹੁਤ ਜ਼ਿਆਦਾ ਟਾਈਮ ਲੱਗ ਜਾਏਗਾ।
ਹੂੰ ਹੂੰ ਇੱਥੇ ਪੜ੍ਹਨ ਦੇ ਵਿੱਚ ਜਿਹੜੇ ਤਰੀਕੇ ਨੇ ਯਾਦ ਕਰਨ ਦੇ, ਉਹਦੇ ਤੇ ਵੀ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ।
ਹਾਂਜੀ।
ਬਹੁਤੇ ਲੋਕ ਕਹਿੰਦੇ ਨੇ ਕਿ ਜਿਹੜਾ ਤੁਸੀਂ ਯਾਦ ਕੀਤਾ, ਕੋਈ ਇੱਕ ਪੈਰਾ ਯਾਦ ਕਰ ਲਿਆ ਜਾਂ ਕੁਝ, ਉਹਨੂੰ ਲਿਖਣਾ ਸ਼ੁਰੂ ਕਰ ਦਿਓ, ਲਿਖ ਲਿਖ ਕੇ ਦੇਖੋ, ਕੀ ਇਹ ਵੀ ਸਹੀ ਹੈ?
ਹਮ ਇਹ ਡਿਊਰਿੰਗ ਦਾ ਐਗਜ਼ਾਮਸ ਤੋਂ ਡਿਪੈਂਡ ਤੁਹਾਡੇ ਕੋਲ ਟਾਈਮ ਕਿੰਨਾ ਹੈਗਾ, ਪਰ ਆਪਾਂ ਪੜ੍ਹ ਕੇ ਇੱਕ ਤੇ ਮੈਂ ਤੁਹਾਨੂੰ ਜਿਹੜਾ ਦੱਸਿਆ ਸੀ ਇਹ ਪੰਜ ਮਿੰਟ ਦਾ, ਇਸ ਨੂੰ ਪੋਮੇਰੈਡੋ ਪੈਮੋਰੈਡੋ ਟੈਕਨੀਕ ਕਹਿੰਦੇ ਆ।
ਹਾਂ, ਬ੍ਰੇਕ ਦੇਣੀ, ਬ੍ਰੇਕ। ਜੀ
ਉਹ ਇੱਕ ਬੱਚੇ ਨੇ ਇਸਤੇਮਾਲ ਕੀਤਾ ਸੀ। ਇਸ ਦਾ ਐਕਚੁਅਲੀ ਉਸਦੀ ਜਿਹੜੀ ਵਾਚ ਸੀ ਉਹ ਟੋਮੈਟੋ ਜਿਹੀ ਸੀ, ਤੇ ਮੋਸਟ ਪ੍ਰੋਬਬਲੀ ਕਿਸੇ language, I think Italian word ਹੈ ਜਾਂ ਕੁਛ ਹੈਗਾ, ਤਾਂ ਉਸਨੇ ਉਸ ਤੇ ਉਸਨੂੰ ਬਹੁਤ ਚੰਗਾ ਉਸਦਾ ਫਾਇਦਾ ਹੋਇਆ।
ਜੀ ਹੂੰ
ਉਹ ਇਸ ਤਰ੍ਹਾਂ ਹੀ ਪੜ੍ਹਦਾ ਸੀ, ਤੇ ਉਸ ਤੇ ਇੱਕ ਟੈਕਨੀਕ ਦਾ ਨਾਂ ਹੋ ਗਿਆ।
ਹੂੰ ਹੂੰ ਓਕੇ।
ਦੂਜਾ ਟੈਕਨੀਕ ਹੈਗੀ ਕਿ ਸਿੰਪਲ ਹੈਗਾ ਕਿ ਆਪਾਂ ਉਸ ਤਰ੍ਹਾਂ ਉਸ ਤਰ੍ਹਾਂ ਇੱਕ ਤੇ ਪੜ੍ਹਨ ਜਿਸ ਤਰ੍ਹਾਂ ਅਸੀਂ ਕਿਸੇ ਨੂੰ ਪੜ੍ਹਾ ਰਹੇ ਹਾਂ, ਮਤਲਬ ਬਿਲਕੁਲ ਸਿੰਪਲ ਹੋ ਕੇ, ਸਿੰਪਲ ਤਰੀਕੇ ਨਾਲ ਉਸਦਾ ਜਿਸਟ ਲਿਖ ਲਓ ਸਾਈਡ ਵਿੱਚ।
ਓਕੇ। ਹੂੰ
ਜੋ ਤੁਹਾਨੂੰ ਪੰਜਾਬੀ ਚ ਲਿਖਣਾ ਹੈ, ਠੀਕ ਹੈ, ਪੰਜਾਬੀ ਚ ਲਿਖ ਲਓ, ਜੋ ਵੀ, ਤਾਂ ਕਿ ਕੰਸੈਪਟ ਅੰਦਰ ਜਾਏ, ਕੰਸੈਪਟ।
ਹੂੰ ਜਿਹੜਾ ਤੁਸੀਂ ਕੰਫਰਟੇਬਲ ਹੋ ਜਿਹਦੇ ਵਿੱਚ।
ਹਾਂਜੀ, ਤੇ ਕੰਸੈਪਟ ਨੂੰ ਅੰਦਰ ਜਾਣਾ, ਸਿਰਫ ਪੜ੍ਹੀ ਜਾਣਾ, ਪੜ੍ਹੀ ਜਾਣਾ, ਹਾਂ, ਨਹੀਂ ਹੋਏਗਾ।
ਹੂੰ ਰੱਟੇ ਲਾਉਣ ਨਾਲ ਨਹੀਂ ਕੁਛ ਵੀ, ਕੰਸੈਪਟ ਨੂੰ ਸਮਝਣ ਦੀ ਲੋੜ ਹੈ ਜੀ।
ਕੰਸੈਪਟ ਨੂੰ ਸਮਝਣਾ। ਔਰ ਉਹ ਫਿਰ ਹੁੰਦਾ ਹੈ ਕਿ ਜਿਸ ਤਰ੍ਹਾਂ ਮੈਂ ਕਿਸੇ ਹੋਰ ਨੂੰ ਪੜ੍ਹਾ ਰਿਹਾ ਜਾਂ ਚੰਕਿੰਗ ਕਹਿ ਲਓ, ਜਿਸ ਤਰ੍ਹਾਂ ਤੁਸੀਂ ਕਿਹਾ, ਇੱਕ ਪੈਰਾ ਪੜ੍ਹ ਲਿੱਤਾ, ਉਸ ਪੈਰਾ ਦੀ ਆਪਾਂ ਜਿਸਟ ਇੱਥੇ ਲਿਖ ਲਿੱਤੀ।
ਹੂੰ ਹੂੰ
ਜਦ ਐਗਜ਼ਾਮ ਜਾਣਾ ਤਾਂ ਪਤਾ ਹੈ ਕਿ ਥੋੜ੍ਹੀ ਥੋੜ੍ਹੀ ਜਿਸਟ ਇੱਥੇ ਲਿਖੀ, ਇੰਨਾ ਟਾਈਮ ਤੁਹਾਨੂੰ ਪੜ੍ਹਨਾ ਹੀ ਨਹੀਂ, ਮਤਲਬ ਅੱਠ ਦਸ ਵਰਡਸ ਹੋਣਗੇ, ਉਸ ਨਾਲ ਤੁਸੀਂ ਉਸ ਨੂੰ ਲਿੰਕ ਕਰ ਸਕਦੇ ਹੋ।
ਲਿਖ ਕੇ ਦੇਖੋ। ਹੂੰ ਓਕੇ।
ਔਰ ਜਿਸ ਤੁਹਾਨੂੰ ਜੋ ਹੈ ਤੁਸੀਂ ਪਹਿਲੇ ਪੜ੍ਹੀ ਹੈ ਤੇ ਉਹ ਹੁਣ ਜਿਸਟ ਐਗਜ਼ਾਮ ਵੇਲੇ ਪੜ੍ਹਨੀ ਹੈਗੀ।
ਹੂੰ
ਫਿਰ ਕਈ ਬੱਚੇ ਹੁੰਦੇ ਨੇ, ਉਹ ਕੋਈ ਨਿਮੋਨਿਕ ਕਿਸੇ ਪੋਇਮ ਨਾਲ, ਕਿਸੇ ਚੀਜ਼ ਦਾ, ਕਿਸੇ ਕਿਸੇ ਵੀ ਚੀਜ਼ ਨਾਲ ਉਸਨੂੰ ਲਿੰਕ ਕਰ ਲਿੱਤਾ।
ਹੂੰ ਹੂੰ
ਸਪੈਸ਼ਲੀ ਉਹ ਹਰ ਚੀਜ਼ ਤੇ ਇਸ ਤਰ੍ਹਾਂ ਨਹੀਂ ਹੋ ਸਕਦੀ, ਸਪੈਸ਼ਲੀ ਜਿਹੜੇ ਚੀਜ਼ਾਂ ਸਾਨੂੰ ਔਖੀ ਲੱਗਦੀਆਂ, ਤੋ ਕਿਸੇ ਆਪਾਂ ਦੇ ਕਮਰੇ ਦੇ ਇਸ ਤਰ੍ਹਾਂ ਨਾ, ਮੈਂ ਇਹ ਮੈਮਰੀ ਇੱਥੇ ਕਮਰੇ ਤੇ ਸਟੋਰ ਕਰ ਲਿੱਤੀ, ਤੋ ਫਿਰ ਉਹ ਉੱਥੇ ਦੇਖ ਕੇ ਉਹ ਸਾਰਾ brain will remember everything.
ਹੂੰ ਹੂੰ ਜੀ ਜੀ ਜੀ।
ਤੇ ਹੁਣ ਜਿਹੜਾ ਨਹੀਂ ਕੀਤਾ ਤੇ ਉਹਨਾਂ ਨੂੰ ਉਹਨਾਂ ਨੂੰ ਹੁਣ ਪੂਰਾ ਦਿਨ ਤੇ ਨਹੀਂ ਪੜ੍ਹਨਾ ਹੈ, ਐਟਲੀਸਟ ਹੁਣ ਆਪਾਂ ਪੱਚੀ ਮਿੰਟ ਬਾਅਦ ਪੰਜ ਮਿੰਟ ਦਾ ਰੈਸਟ ਜ਼ਰੂਰ ਲੈਣਾ ਹੈ।
ਹੂੰ
ਔਰ ਰੈਸਟ ਮਤਲਬ ਰੈਸਟ, ਪੇਰੈਂਟਸ ਨੂੰ ਵੀ ਸਮਝਣਾ ਹੈ, ਉਹ ਵੀ ਹੱਸ ਖੇਲ ਕੇ ਮਜ਼ਾਕ ਕਰਨ, ਪੜ੍ਹਾਈ ਦਾ ਕੋਈ ਗੱਲ ਨਾ ਕਰਨ।
ਹੂੰ ਹੂੰ
ਤੇ ਉਹ ਕੰ ਦੂਜੇ ਬੱਚੇ ਨਾਲ ਕੰਪੈਰੀਜ਼ਨ, ਉਹ ਤੇ ਇੰਨਾ ਉਸਨੇ ਦਾ ਕੋਰਸ ਕਰ ਲਿੱਤਾ, ਜਾਂ ਫਿਰ ਗੁਆਂਢੀਆਂ ਨਾਲ ਕੰਪੈਰੀਜ਼ਨ, ਇਹ ਕੁਛ ਨਹੀਂ ਕਰਨਾ ਹੈਗਾ।
ਕੰਪੈਰੀਜ਼ਨ ਦੀ ਜੇ ਆਪਾਂ ਗੱਲ ਕਰੀਏ, ਜਿਹੜਾ ਪ੍ਰੀ ਐਗਜ਼ਾਮ ਦੀ ਗੱਲ ਹੈ, ਜਦੋਂ ਐਗਜ਼ਾਮ ਅਜੇ ਸ਼ੁਰੂ ਨਹੀਂ ਹੋਏ, ਕਈ ਟੀਚਰ ਵੀ ਬੱਚੇ ਨੂੰ ਕਹਿਣਗੇ ਤੂੰ ਤਾਂ ਨਲਾਇਕ ਹੈ, ਤੈਨੂੰ ਤਾਂ ਕੁਛ ਆਉਂਦਾ ਨਹੀਂ। ਮਾਪੇ ਵੀ ਅੰਡਰ ਐਸਟੀਮੇਟ ਕਰਨਗੇ ਆਪਣੇ ਬੱਚੇ ਨੂੰ, ਜਿਵੇਂ ਤੁਸੀਂ ਕਿਹਾ ਕਿ ਗੁਆਂਢੀ ਦੇ ਬੱਚੇ ਨਾਲ, ਕਿਸੇ ਹੋਰ ਦੇ ਬੱਚੇ ਨਾਲ, ਦੇਖੋ ਪੜ੍ਹ ਲਿਖ ਕੇ ਕੀ ਬਣ ਗਿਆ, ਤੂੰ ਤਾਂ ਆਵਾਰਾ ਡੰਗਰ ਚਾਰਨੇ ਨੇ ਜਾਂ ਤੂੰ ਖੇਤਾਂ 'ਚ ਕੰਮ ਕਰਨ ਜੋਗਾ ਰਹਿ ਜਾਣਾ। ਇੱਥੇ ਮਾਪੇ ਕੀ ਕਰਨ ਉਹ ਔਰ ਟੀਚਰ ਜਿਹੜੇ ਨੇ ਉਹ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ, ਬ੍ਰੇਨ ਨਾ, ਕਹਿੰਦੇ ਨਾ, it is a very good slave, master ਬਹੁਤ ਔਖਾ ਹੈ, ਵੈਰੀ ਬੈਡ ਮਾਸਟਰ।
ਹੂੰ ਓਕੇ।
ਤੇ ਬ੍ਰੇਨ ਨੂੰ ਇਹ ਨਹੀਂ ਪਤਾ ਹੈ ਕਿ what is true, what is false.
ਹੂੰ
ਤੇ ਜੇ ਮੈਂ ਆਪਣੇ ਆਪ ਨੂੰ ਕਹਾਂਗੀ ਕਿ ਵੀ I am worthless,
ਹੂੰ
ਤੇ my brain will believe I am worthless, ਹੈ ਨਾ?
ਆ ਜਿਹੜਾ ਪੇਰੈਂਟਸ ਨੇ ਜਿਹੜਾ ਭਰ ਦਿੱਤਾ।
ਹਾਂ, ਤੋ ਜੇ ਤੁਸੀਂ ਉਸਨੂੰ ਬੋਲੋਗੇ ਬੱਚੇ ਨੂੰ ਕਿ ਤੈਨੂੰ ਕੁਛ ਨਹੀਂ ਆਉਂਦਾ, ਤੂੰ ਇਸ ਤਰ੍ਹਾਂ ਹੈ, ਤੂੰ ਨਕਾਰਾਤਮਕ ਹੈ, ਤੂੰ ਇਹ ਇਸ ਤਰ੍ਹਾਂ ਹੈਗਾ, ਉਸ ਨੈਗੇਟਿਵ ਸਾਰਾ ਕਹਿਣਗੇ, ਉਹ ਬ੍ਰੇਨ will believe ਔਰ ਬੱਚਾ ਉਸ ਤਰ੍ਹਾਂ ਹੀ ਬਣ ਜਾਏਗਾ।
ਹੂੰ ਹੂੰ ਉਹਨੂੰ ਉਹਨੂੰ ਉਵੇਂ ਹੀ ਮੰਨ ਲਵੇਗਾ।
ਹਾਂ, ਤੇ ਕਦੀ ਵੀ ਪੋਜ਼ਿਟਿਵ ਕਹੋਗੇ, ਅੱਛਾ ਤੂੰ ਚੰਗੀ ਤਰ੍ਹਾਂ ਪੜ੍ਹ ਰਿਹਾ ਹੈ, ਆਪਣਾ ਬੈਸਟ ਦੇ, ਹੈ ਨਾ?
ਹੂੰ ਹੂੰ ਹਾਂ ਜੀ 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 ਜੀ
ਤੇ ਆਪਣਾ ਬੈਸਟ ਦੇ, ਆਪਣੇ ਆਪ ਹੀ ਸਟ੍ਰੈਸ ਕਮ ਹੋ ਜਾਏਗਾ। ਦੇਖੋ, ਅਗਰ ਸਾਰੇ ਹੀ ਫਸਟ ਆ ਜਾਣਗੇ ਤੇ ਫਸਟ ਆਉਣ ਦੀ ਕੋਈ ਵੈਲਿਊ ਨਹੀਂ ਹੋਏਗੀ, ਹੈ ਨਾ?
ਬਿਲਕੁਲ, ਫਿਰ ਆ, ਕੀ ਵੈਲਿਊ ਰਹੇਗੀ ਫਸਟ ਆਉਣ ਦੀ ਜੀ।
ਔਰ ਫਿਰ ਅੱਜ ਕੱਲ੍ਹ ਅੱਜ ਕੱਲ੍ਹ ਦਾ ਵਰਲਡ ਇਸ ਤਰ੍ਹਾਂ ਹੈਗਾ ਕਿ ਤੁਹਾਡੀ ਡਿਗਰੀ ਤੋਂ ਜ਼ਿਆਦਾ ਤੁਹਾਡੀ ਸਕਿੱਲ, ਯਾਨੀ ਕਿ ਤੁਹਾਡੀ ਨੋ ਐਕਚੁਅਲੀ ਤੁਸੀਂ ਕਿੰਨਾ ਗ੍ਰੈਸਪ ਕੀਤਾ ਹੈਗਾ, ਉਸ 'ਤੇ ਤੁਹਾਨੂੰ ਨੌਕਰੀ ਮਿਲਣੀ ਹੈ।
ਹੂੰ ਬਿਲਕੁਲ ਬਿਲਕੁਲ ਹੂੰ ਹੂੰ
ਕਿਉਂਕਿ ਕੰਮ ਕਰਨ ਵੇਲੇ ਫਿਰ ਉਹ ਡਿਗਰੀ ਵਾਲੇ ਬੱਚੇ ਤੇ ਮੈਂ ਨਹੀਂ, ਇਹ ਇਹ ਬਲੈਂਕਟ ਸਟੇਟਮੈਂਟ ਨਹੀਂ ਹੈਗੀ ਕਿ ਜਿਹੜੇ ਬੱਚੇ ਫਰਸਟ ਆਉਂਦੇ ਨੇ ਉਹ ਇਸੀ ਤਰ੍ਹਾਂ ਆਉਂਦੇ, ਬਟ ਅਭੀ ਕੰਪਨੀਜ਼ ਕੰਮ ਦੀ ਜਗ੍ਹਾ ਉਹਨਾਂ ਨੂੰ ਵੀ ਉਹ ਚਾਹੀਦਾ ਜਿਹੜਾ ਬੰਦਾ ਸਕਿੱਲਡ ਹੋ, ਤੋ ਆਪਣਾ ਬੈਸਟ ਦਿਓ।
ਹੂੰ ਸਕਿਲਡ ਹੋਵੇ। ਹੂੰ ਜੀ ਜੀ ਜੀ
ਪਰ ਰੋਜ਼ ਬੱਚੇ ਨੂੰ ਮਤਲਬ ਇਸ ਤਰ੍ਹਾਂ ਕਹਿਣਾ ਕਿ ਵੀ ਤੂੰ ਇਸ ਤਰ੍ਹਾਂ ਹੈ, ਉਸ ਤਰ੍ਹਾਂ, ਜਿਹੜੇ ਇਸ ਤਰ੍ਹਾਂ ਉਹ ਪੈਦਾ ਹੋਇਆ ਹੈ, ਜਿਸ ਤਰ੍ਹਾਂ ਉਹ ਵੱਡਾ ਹੋਇਆ ਹੈ, ਸਭ ਦੇ ਇਨਵਾਇਰਮੈਂਟਸ ਨਹੀਂ ਸੇਮ ਹੁੰਦੇ ਜੀ।
ਹੂੰ ਬਿਲਕੁਲ ਵੱਖਰੇ ਵੱਖਰੇ।
ਤੋ ਇੱਕ ਘਰ ਵਿੱਚ ਵੀ ਇੱਕ ਬੱਚਾ ਨਾ ਸੇਮ ਇਨਵਾਇਰਮੈਂਟ ਨਹੀਂ ਕਹਿ ਕਹਿੰਦੇ ਕਿ ਦੋ ਦੋ ਭਰਾ ਹੈਗੇ ਜਾਂ ਭਰਾ ਭੈਣ ਹੈ, ਕਿੰਨੇ ਵੱਖਰੇ, ਕਿਉਂਕਿ ਮਾਂ ਪਿਓ ਦੀ ਸਥਿਤੀ ਵੀ ਸੇਮ ਨਹੀਂ ਹੁੰਦੀ ਜਦ ਪਹਿਲਾ ਬੱਚਾ ਆਉਂਦਾ ਪੈਦਾ ਤੇ ਜਦ ਦੂਜਾ ਆਉਂਦਾ, ਤੇ ਉਹ ਦੋ ਬੱਚੇ ਵੀ ਘਰ ਦੇ ਸੇਮ ਨਹੀਂ ਹੋ ਸਕਦੇ।
ਹੂੰ ਜੀ ਜੀ ਜੀ
ਤੇ ਫਿਰ ਗੁਆਂਢੀ ਦੇ ਬੱਚੇ ਨਾਲ ਕੰਪੇਅਰ ਕਰਨ ਦਾ ਤਾਂ ਕੋਈ ਮਤਲਬ ਨਹੀਂ ਹੈਗਾ।
ਕਿਸੇ ਨਾਲ ਵੀ ਨਹੀਂ ਕਰਨਾ, ਕਿਸੇ ਨਾਲ ਵੀ ਨਹੀਂ।
ਕਿਸੇ ਨਾਲ ਨਹੀਂ ਕਰਨਾ, ਇਸ ਦਾ ਮਤਲਬ ਹੈ ਕਿ ਆਪਾਂ ਕਿਸੇ ਨਾਲ ਨਹੀਂ ਕਰਨਾ।
ਹੂੰ
ਤੇ ਹਰ ਵੇਲੇ ਬਸ ਇਹੀ ਕਹਿਣਾ, ਆਪਣਾ ਬੈਸਟ ਵਰਜ਼ਨ ਬਣੋ ਤੇ ਆਪਣਾ ਬੈਸਟ ਦਿਓ।
ਕਈ ਵਾਰੀ ਜਿਹੜੇ ਮਾਵਾਂ ਹੁੰਦੀਆਂ ਨੇ, ਉਹ ਕਹਿੰਦੀਆਂ ਨੇ ਜਦੋਂ ਤੇਰੇ ਪਾਪਾ ਨੇ ਤਿਆਰੀ ਕੀਤੀ, ਦੱਸਦੇ ਹੁੰਦੇ ਨੇ ਤੇਰੇ ਪਾਪਾ ਸਾਰੀ ਸਾਰੀ ਰਾਤ ਪੜ੍ਹਦੇ ਰਹੇ, ਕਮਰੇ 'ਚ ਬੰਦ ਹੋ ਜਾਂਦੇ ਸੀ, ਤੁਸੀਂ ਉਹਨਾਂ ਤੋਂ ਸਿੱਖੋ। ਉਦੋਂ ਦਾ ਮਾਹੌਲ ਤੇ ਹੁਣ ਦੇ ਮਾਹੌਲ ਦੇ ਵਿੱਚ ਫਰਕ ਹੈ।
ਦੇਖੋ, ਇੱਕ ਤੇ ਇੱਕ ਤੇ ਸਾਰੀ ਸਾਇੰਟੀਫਿਕ ਨੌਲੇਜ ਉਸ ਵੇਲੇ ਨਹੀਂ ਸੀ, ਹੈ ਨਾ?
ਹੂੰ ਨਹੀਂ ਸੀ। ਹੂੰ
ਦੂਜਾ ਫਿਰ ਉਸ ਵੇਲੇ ਇੰਨਾ ਸਬਜੈਕਟ ਨਹੀਂ ਹੁੰਦਾ, ਇੰਨਾ ਜਿਹੜਾ ਪੜ੍ਹਾਈ ਸੀ ਬਰਡਨ, ਕਿਉਂਕਿ ਜਿਸ ਤਰ੍ਹਾਂ ਇਨਫੋਰਮੇਸ਼ਨ ਵਧੇਗੀ ਉਸ ਤਰ੍ਹਾਂ ਪੜ੍ਹਾਈ ਉਸ ਤਰ੍ਹਾਂ ਵਧੇਗੀ।
ਬਰਡਨ ਨਹੀਂ ਸੀਗਾ। ਹੂੰ
ਜਿਹੜਾ ਸੇ ਅਸੀਂ ਕੀਤਾ ਦਸਵੀਂ ਚ, ਹੁਣ ਸ਼ਾਇਦ ਬੱਚੇ ਛੇਵੀਂ ਚ ਹੀ ਕਰ ਰਹੇ ਨੇ ਫਿਰ।
ਹਾਂ, ਉਹ ਹੁਣ ਮੁਕਾਬਲਾ ਜ਼ਿਆਦਾ ਹੈ।
ਹਾਂ, ਕੰਪੀਟੀਸ਼ਨ ਵੀ ਜ਼ਿਆਦਾ ਹੋ ਗਿਆ, ਬੱਚੇ ਵੀ ਜ਼ਿਆਦਾ ਹੈਗੇ, ਤੇ ਉਸ ਨਾਲ ਕੰਪੈਰੀਜ਼ਨ ਕਰਨਾ ਫੇਅਰ ਨਹੀਂ ਹੈਗਾ, ਤੇ ਕੰਪੈਰੀਜ਼ਨ ਆਪਾਂ ਕਰਨਾ ਵੀ ਨਹੀਂ ਹੈਗਾ।
ਹੂੰ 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 ਜੀ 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 ਹੂੰ
ਜੋ ਜਿਹੜਾ ਉਹ ਬੱਚਾ ਹੈ, ਬਸ ਉਸਨੂੰ ਇਹੀ ਕਹਿਣਾ, ਆਪਣਾ ਬੈਸਟ ਦੇ। ਜਦ ਮਾਂ ਬਾਪ ਇਸ ਚੀਜ਼ ਨੂੰ ਐਕਚੁਅਲੀ ਮੀਨ ਕਰਨਗੇ ਕਿ ਤੂੰ ਆਪਣਾ ਬੈਸਟ ਬਣ ਤੇ ਆਪਣਾ ਬੈਸਟ ਕਰ, ਤੇ ਬੱਚੇ ਦਾ ਤਣਾਅ ਬਹੁਤ ਘੱਟ ਜਾਏਗਾ।
ਹੂੰ ਹੂੰ
ਔਰ ਜਦ ਤਣਾਅ ਘਟੇਗਾ ਨਾ, ਤੇ ਬ੍ਰੇਨ ਦੀ ਗ੍ਰੈਸਪਿੰਗ ਪਾਵਰ ਆਪਣੇ ਆਪ ਵੱਧ ਜਾਂਦੀ ਹੈ।
ਅਖੀਰ ਵਿੱਚ ਦੋ ਚੀਜ਼ਾਂ ਜਾਣਨਾ ਚਾਹਾਂਗਾ ਤੁਹਾਡੇ ਤੋਂ, ਕਿਉਂਕਿ ਟਾਈਮ ਦੀ ਹੱਦ ਦੇ ਵਿੱਚ ਰਹਿਣਾ ਪੈਣਾ।
ਵੈਸੇ ਤਾਂ ਜੇ ਗੱਲਬਾਤ ਕਰਦੇ ਰਹੀਏ, ਬੜੀ ਯੂਜ਼ਫੁਲ ਇੰਟਰਵਿਊ ਸਾਬਤ ਹੁੰਦੀ ਹੈ, ਕਿਉਂਕਿ ਤੁਹਾਡੇ ਵਰਗੇ ਜਿਹੜੇ ਵਿਦਵਾਨ ਨੇ, ਉਹਨਾਂ ਤੋਂ ਬੱਚੇ ਸਿੱਖਦੇ ਨੇ, ਉਹਨਾਂ ਦੀ ਇੰਟਰਵਿਊ ਵੇਖ ਕੇ ਸਿੱਖਦੇ ਨੇ। ਤੇ ਇੱਥੇ ਜਿਹੜਾ ਖਾਣਾ ਹੁੰਦਾ ਆ, ਬੱਚੇ ਨੂੰ ਇਹ ਕਿਹਾ ਜਾਂਦਾ ਵੀ ਐਗਜ਼ਾਮ ਦੇ ਵਿੱਚ ਜਿਹੜੀ ਤਿਆਰੀ ਕਰਨੀ ਆ, ਬੈਠਣ ਤੋਂ ਪਹਿਲਾਂ ਤਿਆਰੀ ਕਰਨ ਤੋਂ ਰਾਤ ਨੂੰ ਕਦੋਂ ਖਾਣਾ ਚਾਹੀਦਾ, ਤੇ ਦੂਜਾ ਜਿਹੜਾ ਆ ਸਟੱਡੀ ਰੂਮ ਜਿਹੜਾ ਆ ਉਹ ਵੱਖਰਾ ਹੋਣਾ ਚਾਹੀਦਾ ਤੇ ਕਿਵੇਂ ਦਾ ਹੋਣਾ ਚਾਹੀਦਾ?
खाने का ये है कि हाँ, बहुत हैवी मील तो रात को वैसे भी नहीं खाना चाहिए, क्योंकि फिर ब्रेन लग जाता है उसकी डाइजेशन करने में, तो फिर ब्रेन का फोकस शिफ्ट होगा।
ਜੀ। ਹੂੰ ਹੂੰ ਹੂੰ
तो कहते हैं ना, ब्रेकफास्ट जो है किंग की तरह खाओ और डिनर को पॉपर की तरह खाओ।
ਹੂੰ ਜੀ ਜੀ।
तो जैसा हमारा रूटीन है वैसे ही चलना चाहिए। और ये नहीं, लाइट मीट खाना है जिससे पेट भर जाए, और बिल्कुल भूखा तो नहीं सोना, क्योंकि ब्रेन आपका सिर्फ ग्लूकोज यूज़ करता है, उसको जो एनर्जी है उसको काम करने को तो हर चीज़ को एनर्जी चाहिए, तो उसको ग्लूकोज तो चाहिए।
ਅੱਛਾ, ਕੋਈ ਬਦਲਾਅ ਇਹਦੇ ਚ ਨਹੀਂ ਕਰਨਾ? ਹੂੰ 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 ਜੀ ਜੀ ਜੀ। ਹੂੰ ਹੂੰ ਜੀ ਜੀ।
तो बिल्कुल खाना खाए बिना हमने नहीं सोना।
ਹੂੰ
और जो एक बीच में हमारा क्वेश्चन छूट गया था कि कॉफ़ी और चाय दे दे के, है ना, तो वो क्या होगा कि फिर बच्चा सोना भी चाहेगा या रेस्ट भी करना चाहेगा, तो वो इतना वो कॉफ़ी और चाय उसको इतना अलर्ट कर देंगे तो वो एक तो सो नहीं पाएगा, ਨੀਂਦਰ ਨਹੀਂ ਆਏਗੀ, ਦੂਜੀ ਫਿਰ ਇਹਨਾਂ ਦੇ ਜ਼ਿਆਦਾ ਲੈਣ ਨਾਲ ਨਾ ਘਬਰਾਹਟ ਹੁੰਦੀ ਹੈ, और फिर घबराहट होने लग जाएगी तो फिर कैसे पढ़ाई होगी।
ਹਾਂ ਜੀ ਜੀ ਜੀ। ਹੂੰ ਨੀਂਦ ਨਹੀਂ ਆਏਗੀ। ਹੂੰ ਹੂੰ ਜੀ। ਹੂੰ
तो ये ये नहीं पता होता है कि ज़्यादा कॉफ़ी ज़्यादा चाय लेने से घबराहट भी होती है।
ਔਰ ਅ, ਜਿਵੇਂ ਹੁਣ ਮੈਂ ਤੁਹਾਨੂੰ ਅ, ਪਹਿਲਾਂ ਪੁੱਛਿਆ ਸੀ ਵੀ ਰੂਮ ਕਿਵੇਂ ਦਾ ਹੋਏ ਔਰ ਵੱਖਰਾ ਸਟੱਡੀ ਰੂਮ ਹੋਣਾ ਚਾਹੀਦਾ ਆ, ਔਰ ਉੱਥੇ ਕੋਈ ਜਿਵੇਂ ਖਲਾਰਾ ਪਿਆ ਹੋਵੇ ਜਾਂ ਕੋਈ ਪੋਸਟਰ ਲੱਗੇ ਹੋਣ, ਐਵੇਂ ਦਾ ਕੁਛ।
ये तो बिल्कुल सही बात है। देखो, जि, जितना क्लटर होगा, है ना, वो आ, मतलब जितना क्लटर होगा ब्रेन को भी वो क्लटर दिखेगा, ब्रेन भी आप उसी तरह पढ़ोगे क्लटर में।
ਹੂੰ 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 ਹੂੰ
पर अब अगर आपके घर में वक्त नहीं अलग से स्टडी रूम की जगह, तो अपनी एरिया को नीट क्लीन करके बैठो और उसको नीट क्लीन रखो और पढ़ो।
ਹੂੰ ਹੂੰ
है अलग स्टडी रूम अफोर्ड कर सकते हो तो उस अलग स्टडी रूम में पढ़ो, पर जहां आपने पूरे साल पढ़ाई की है वहीं बैठो, अब इस समय मत चेंज करो।
ਜੀ। ਉੱਥੇ ਹੀ ਬੈਠ ਕੇ। ਹੂੰ
पर साफ सुथरी जगह, सा मतलब आ, ਇੱਕ ਬਹੁਤ ਅੱਛੀ ਸਪੀਚ ਹੈ ਕਿ when you get up first in the morning, do your bed, ਆਪਣਾ ਬਿਸਤਰ ਠੀਕ ਕਰੋ।
ਹੂੰ ਹੂੰ Okay.
One thing leads to another and this way day starts in a good way.
ਹੂੰ ਹੂੰ
ਤੇ ਸਾਫ ਸੁਥਰਾ ਚੀਜ਼, ਆਪਣਾ ਬੈੱਡ ਕਰੋ, ਆਪਣਾ ਟੇਬਲ ਸਾਫ ਕਰੋ ਔਰ ਪੜ੍ਹਨਾ ਸ਼ੁਰੂ ਕਰ ਦਿਓ।
ਹੂੰ ਹੂੰ
ਮਤਲਬ ਇੱਕ ਚੀਜ਼ ਨਾਲ ਦੂਜਾ ਕੰਮ ਹੋਏਗਾ, ਦੂਜੇ ਕੰਮ ਨਾਲ ਤੀਜਾ ਹੋਏਗਾ, ਤੇ ਇਸ ਤਰ੍ਹਾਂ ਮੋਟੀਵੇਸ਼ਨ ਸ਼ੁਰੂ ਹੁੰਦੀ ਹੈ। ਤੇ ਉਹ ਇੱਕ ਬਹੁਤ ਹੀ ਵੱਡੇ ਜਨਰਲ ਨੇ ਯੂ ਐਸ ਦੇ ਇਹ ਕਿਹਾ ਹੈਗਾ ਕਿ ਮੈਂ ਜਦ ਵੀ I get up, ਮੈਂ ਆਪਣਾ ਬੈੱਡ ਖੁਦ ਕਰਦਾ ਹੁਣ ਵੀ, ਕਿਉਂਕਿ ਇੱਕ ਚੀਜ਼ ਨਾਲ ਦੂਜੀ ਚੀਜ਼ ਦਾ ਕਨੈਕਸ਼ਨ ਹੈਗਾ ਔਰ ਡੀਕਲਟਰ ਕਰਕੇ ਸਾਫ਼ ਸਪੇਸ ਹੋਏਗੀ ਤੇ ਦਿਮਾਗ ਵੀ ਸਾਫ਼ ਰਹੇਗਾ।
ਹੂੰ ਓਕੇ, ਗੁੱਡ ਗੁੱਡ। ਜੀ, Very good. ਅਖੀਰ ਦੇ ਵਿੱਚ ਬੱਚਿਆਂ ਨੂੰ ਇੱਕ ਮਿੰਟ ਦਾ ਸੰਦੇਸ਼, ਔਰ ਮਤਲਬ ਉਹ ਇਸ ਸਮੇਂ ਕੀ ਕਰਨ, ਸਿਰਫ ਇੱਕ ਮਿੰਟ ਦੇ ਵਿੱਚ।
Study, do your best. ਇਹ ਐਗਜ਼ਾਮ ਹੈਗਾ ਜਸਟ ਅ ਮਾਈਲਸਟੋਨ, ਦਸਵੀਂ ਤੇ ਫਰਸਟ ਮਾਈਲਸਟੋਨ, ਤੁਹਾਡਾ ਫਰਸਟ ਪ੍ਰੀਖਿਆ ਹੈ ਜ਼ਿੰਦਗੀ ਦੀ, and take it as an exam, just an exam, not as your whole life. ਇਹ ਤੁਹਾਡੀ ਸਾਰੀ ਜ਼ਿੰਦਗੀ ਨਹੀਂ ਹੈਗੀ, ਇਹ ਇੱਕ ਐਗਜ਼ਾਮ ਹੈਗਾ ਔਰ ਇਸ ਵਿੱਚ ਬੈਸਟ ਕਰੋ, ਅੱਗੇ ਜ਼ਿੰਦਗੀ ਬਣਾਓ। ਜੋ ਚੀਜ਼ਾਂ ਕੁਝ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ, ਉਸ ਨੂੰ ਸਿੱਖ ਲੈਣਾ। ਪੂਰੀ ਜ਼ਿੰਦਗੀ ਪਈ ਹੈ ਔਰ ਪੂਰੀ ਜ਼ਿੰਦਗੀ ਇੱਕ ਐਗਜ਼ਾਮ ਨਹੀਂ ਹੈ।
ਬਿਲਕੁਲ। ਤੇ ਵਿਦਿਆਰਥੀਓ, ਜਿਵੇਂ ਮੈਡਮ ਬੇਦੀ ਨੇ ਦੱਸਿਆ ਕਿ ਬ੍ਰੇਨ ਨੂੰ ਥੋੜੀ ਰੈਸਟ ਦਿਓ। ਕਈ ਵਾਰੀ ਹੁੰਦਾ ਕਿ ਤੁਸੀਂ ਪੇਪਰ ਦੇਣ ਜਾ ਰਹੇ ਹੁੰਦੇ ਹੋ, ਗੱਡੀ ਦੇ ਵਿੱਚ ਤੁਹਾਨੂੰ ਛੱਡਣ ਜਾ ਰਹੇ ਨੇ ਪੇਰੈਂਟਸ, ਪਿੱਛੇ ਕਿਤਾਬ ਲੈ ਕੇ ਬੈਠੇ ਹੋਏ ਹੋ। ਜਦੋਂ ਤੁਸੀਂ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਜਾਂਦੇ ਹੋ ਤਾਂ ਉਦੋਂ ਵੀ ਕਿਤਾਬ ਪੜ੍ਹਦੇ ਪੜ੍ਹਦੇ ਛੱਡ ਕੇ ਜਾਂਦੇ ਹੋ। ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਥੋੜਾ ਬ੍ਰੇਨ ਨੂੰ ਗੈਪ ਚਾਹੀਦਾ, ਤਾਂ ਹੀ ਉਹ ਜਿਹੜਾ ਪਿਛਲਾ ਪੜ੍ਹਿਆ ਉਹਨੂੰ ਰਜਿਸਟਰਡ ਕਰ ਸਕਦਾ। ਤੇ ਦੋਸਤੋ, ਤੁਸੀਂ ਡਾਕਟਰ ਹਰਵੰਦਨ ਕੌਰ ਬੇਦੀ ਤੋਂ ਜੋ ਇਹਨਾਂ ਨੇ ਇੰਟਰਵਿਊ ਦੇ ਵਿੱਚ ਦੱਸਿਆ, ਕਾਫੀ ਕੁਝ ਸਿੱਖ ਪਾਓਗੇ, ਕਾਫੀ ਮਦਦ ਮਿਲੇਗੀ। ਔਰ ਅਸੀਂ ਇਸੇ ਤਰ੍ਹਾਂ ਦੇ ਵਿਦਵਾਨਾਂ ਨੂੰ ਸਟੂਡੀਓ ਦੇ ਵਿੱਚ ਬੁਲਾਉਂਦੇ ਰਹਾਂਗੇ ਤਾਂ ਜੋ ਤੁਹਾਨੂੰ ਇਸ ਤਰ੍ਹਾਂ ਜਿਹੜਾ ਸਟ੍ਰੈਸ ਹੈ, ਸਟ੍ਰੈਸ ਤੋਂ ਮੁਕਤ ਹੋ ਸਕੋ। ਔਰ ਸਾਡੀਆਂ ਸ਼ੁਭ ਕਾਮਨਾਵਾਂ ਨੇ ਕਿ ਤੁਸੀਂ ਆਪਣੇ ਪੇਪਰ ਵਧੀਆ ਦਿਓ ਤਾਂ ਅੱਛਾ ਜਿਹੜਾ ਆਪਣਾ ਬੈਸਟ ਦਿਓ। ਤੇ ਇਸ ਦੇ ਨਾਲ ਹੀ ਡਾਕਟਰ ਹਰਵੰਦਨ ਕੌਰ ਬੇਦੀ ਦਾ ਧੰਨਵਾਦ ਕਰਦੇ ਹਾਂ, ਉਹ ਸਾਡੇ ਸਟੂਡੀਓ 'ਚ ਆਏ ਤੇ ਉਹਨਾਂ ਨੇ ਆਪਣੇ ਜਿਹੜੇ ਕੀਮਤੀ ਵਿਚਾਰ ਬੱਚਿਆਂ ਵਾਸਤੇ ਦਿੱਤੇ ਤਾਂ ਕਿ ਬੱਚੇ ਜਿਹੜੇ ਨੇ ਉਹ ਸਟ੍ਰੈਸ ਦੇ ਵਿੱਚ ਨਾ ਜਾਣ।